Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਸ ਆਪਾਂ ਵੀ ਪੂਰੇ ਘੈਂਟ ਆ। ਤੇ ਬਈ ਆਪਣੇ ਯਾਰ ਨੇ ਲਿਆਂਦਾ ਸੀਗਾ ਨਵਾਂ ਸਾਈਕਲ ਤੇ ਆਪਾਂ ਪੁੱਛਦੇ ਆਂ ਬਈ ਕਿੰਨੇ ਦਾ ਲਿਆਂਦਾ, ਕੀ ਹਿਸਾਬ ਕਿਤਾਬ ਆ ਇਹਦਾ, ਲੈਣਾ ਚਾਹੀਦਾ ਕਿ ਨਹੀਂ, ਠੀਕ ਆ। ਤੇ ਬਈ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਈਕਲ। ਤੇ ਸਾਈਕਲ ਤਾਂ ਊਂ ਬਹੁਤ ਘੈਂਟ ਆ ਬਈ। ਅਸੀਂ ਜਦੋਂ ਨਾ ਗੁਰਦੁਆਰੇ ਜਾ ਕੇ ਆਏ ਸੀਗੇ, ਇਹਦਾ ਰਿਐਕਸ਼ਨ ਬਹੁਤ ਘੈਂਟ ਆਇਆ ਬਈ। ਸਾਰੇ ਜਾਣੇ ਆ ਖੜ ਖੜ ਵੇਖਣ, ਆਖਣ ਨਾ ਭੈਣ ਚੋ ਟਾਇਰ ਵੇਖ, ਟਾਇਰ ਵੇਖ, ਹਨਾ ਏ ਐਂ ਕਿਵੇਂ ਆ?
ਬਾਈ ਠੀਕ ਆ ਬਾਈ, ਤੁਸੀਂ ਦੱਸੋ।
ਬਾ ਠੀਕ ਆ, ਘੈਂਟ ਆ ਕੰਮ। ਕਿਹੜਾ ਲਿਆਂਦਾ ਫਿਰ?
ਉਹ ਖੜਾ ਯਾਰ
ਇੱਥੇ ਰੱਖ, ਘੈਂਟ ਆ ਕੰਮ। ਲੁੱਕ ਜੀ ਚੈੱਕ ਕਰੋ ਮਾੜੀ ਜੀ ਯਾਰ। ਬ్రో ਕੈਮਰਾ ਨਹੀਂ ਸਾਫ ਆਪਣੇ ਫੋਨ ਦਾ, ਚਾ ਕੋਈ ਚੱਕਰ ਨਹੀਂ, ਲਿਆਵਾਂਗੇ ਕੈਮਰਾ ਵੀ। ਕਿੰਨੇ ਦਾ ਲਿੱਤਾ ਏ?
ਬਈ ਬਾਰਾਂ ਦਾ,
ਬਾਰਾਂ ਦਾ? ਬਾਰਾਂ ਰੁਪਈਆਂ ਦਾ?
ਬਾਰਾਂ ਹਜ਼ਾਰ ਦਾ,
ਬਾਰਾਂ ਹਜ਼ਾਰ ਦਾ ਲਿੱਤਾ ਬਈ ਓਏ, ਬਾਰਾਂ ਹਜ਼ਾਰ ਦਾ।
ਬਾਰਾਂ ਰੁਪਈਆਂ ਦਾ ਇਹਦਾ ਕੋਈ ਪੈਂਚਰ ਵੀ ਨਾ ਲਾਵੇ।
ਹੈਂ?
ਬਾਰਾਂ ਰੁਪਈਆਂ ਦਾ ਇਹਦਾ ਕੋਈ ਪੈਂਚਰ ਵੀ ਨਾ ਲਾਵੇ।
ਅੱਛਾ, ਪੈਂਚਰ ਕਿੰਨੇ ਦਾ ਲੱਗਦਾ ਇਹਦੇ?
ਪੈਂਚਰ ਸੌ ਦਾ।
ਸੌ ਦਾ?
ਹਾਂ
ਸੌ ਦਾ ਬਈ ਇਹਦੇ ਪੈਂਚਰ ਲੱਗਦਾ। ਬੋਰਡ ਤਾਂ ਨਹੀਂ ਮਾਰ ਰਿਹਾ? ਨਹੀਂ ਨਹੀਂ, ਸਹੀ ਕਹਿ ਰਿਹਾ। ਤੇ ਲੈਣਾ ਚਾਹੀਦਾ ਕਿ ਨਹੀਂ ਯਾਰ?
ਬਾਈ, ਜਿੰਨਾ ਕੋਲ ਪੈਸਾ ਹੈਗਾ ਲੈ ਲੈਣ, ਕਿਉਂਕਿ ਪੈਸੇ ਤੋਂ ਬਿਨਾਂ ਇਹਦਾ ਜਿਵੇਂ ਇਹਦਾ ਕੁਝ ਨਾ ਕੁਝ ਖਰਾਬ ਹੋਇਆ ਹੀ ਰਹਿੰਦਾ ਹੁੰਦਾ। ਅੱਜ ਮੈਂ ਗੁਰਦੁਆਰੇ ਗਿਆ, ਉਹਦੀ ਤਿੰਨ ਚੀਜ਼ਾਂ ਖਰਾਬ ਕਰਕੇ ਲਿਆ।
ਬਈ ਮੈਂ ਵੀ ਸੀਗਾ ਨਾਲ ਹੀ।
ਹਾਂ, ਤੂੰ ਵੀ ਨਾਲ ਹੀ ਸੀਗਾ। ਤਿੰਨ ਚੀਜ਼ਾਂ ਖਰਾਬ ਹੋਈਆਂ ਕਿ ਨਹੀਂ ਤੇਰੇ ਸਾਹਮਣੇ?
ਹੂੰ ਹੂੰ
ਤੇ ਫਿਰ ਉਹ ਚੀਜ਼ ਹੁੰਦੀ ਹੈ।
ਬਈ ਇਹ ਨਾ ਇੱਥੇ ਲਿਖਿਆ ਪਿਆ ਵੀ ਜੰਪਿੰਗ ਨਾ ਕਰੋ, ਤੇ ਅਸੀਂ ਬਈ ਇਹਨੇ ਪਤਾ ਕੀ ਕੀਤਾ, ਇੱਥੋਂ ਐਂ ਦੋ ਜੰਪ ਜੇ ਮਾਰੇ, ਪੈਡਲ ਜੇ ਦੋਨੇ ਬਾਹਰ ਹੀ ਆ ਗਏ ਸੀਗੇ। ਤੇ ਹੋਰ ਕੀ ਹੋਇਆ ਸੀ, ਇੱਕ ਆ ਮਗਰਾਟ ਖੁੱਲ ਗਿਆ ਸੀ, ਉਹੀ ਖੁੱਲ ਗਿਆ ਸੀ ਤੁਰੇ ਜਾਂਦੇ ਦਾ ਹੀ। ਤੇ ਬਾਕੀ ਬਈ ਚੱਲਣ ਚੁੱਲਣ ਚ ਤਾਂ ਪੂਰਾ ਘੈਂਟ ਆ ਕੰਮ, ਠੀਕ ਆ।
ਸਪੀਡ ਸਪੂਡ ਬਹੁਤ ਹੁੰਦੀ ਹੈ ਇਹਦੀ।
ਹੂੰ ਇਹ ਅਗਲੀ ਗਲਾਰੀ ਵੱਡੀ ਪਵਾ ਦਾਂਗੇ ਅਸੀਂ, ਤੇ ਕੀ ਪਤਾ ਸ਼ਾਇਦ ਵੇਚ ਹੀ ਦਈਏ ਹਨਾ।
ਹੂੰ
ਤੇ ਇੱਥੋਂ ਹੋਰ ਕੋਈ ਮੰਗਦਾ ਹਨਾ ਯਾਰ, ਦੇ ਦੇਣਾ ਹੁਣ ਇਦੂ ਭੈੜਾ ਲਿਆਏਗਾ ਫਿਰ।
ਹਾਂ ਹਾਂ, ਤੂੰ ਇਦੋਂ ਉੱਚਾ ਮਾਡਲ ਲਿਆਵਾਂਗੇ।
ਅੱਛਾ, ਤੇ ਹੁਣ ਇੱਕ ਦਿਨ ਲਿਆ ਕੇ ਰਾਸ ਨਹੀਂ ਆਇਆ।
ਏ ਯਾਰ ਨਹੀਂ ਰਾਸ ਹੁੰਦਾ, ਤੈਨੂੰ ਪਤਾ ਨਿੱਤ ਤਾਂ ਅੱਜ ਪੰਜ ਸੌ ਰੁਪਈਆ ਲਾ ਆਏ ਆਪਾਂ ਦੋਵੇਂ, ਤੇ ਫੇਰ ਐਡੇ ਸਾਈਕਲ ਦਾ ਕਰਾਉਣਾ ਕੀ ਆ?
ਠੀਕ ਆ। ਹਾਂ ਹੂੰ
ਜਿੰਨਾ
ਸਹੀ ਆ ਯਾਰ।
ਕੋਈ ਉੱਚਾ ਮਾਡਲ ਲਿਆਵਾਂਗੇ ਟਿਊਬਲੈਸ।
ਟਿਊਬਲੈਸ ਟਾਇਰ ਆ ਹਨਾ, ਟਿਊਬਲੈਸ ਹੀ ਆ ਨਾ, ਟਿਊਬਲੈਸ ਟਾਇਰ ਆ ਬਈ, ਚੈੱਕ ਕਰੋ। ਪਰ ਇੰਨਾ ਦਬਦਾ ਦੁਬਦਾ ਕਿਤੇ ਨਹੀਂ ਝੋਟਾ ਇਹ।
ਹਾਂ, ਆਹ ਗੱਲ ਹੋਈ।
ਆ ਵੇ ਕੰਨ ਜੇ ਇੱਥੋਂ ਤਾਈਂ ਹੋ ਜਾਂਦੀ ਆ ਬਈ ਇਹਦੀ ਕਾਠੀ ਇੱਥੋਂ ਤਾਈਂ। ਤੇ ਮੈਂ ਨਾ ਕਰਕੇ ਦਿਖਾਉਂਦਾ ਇਹ ਇੱਥੇ ਤਾਈਂ, ਇੱਥੋਂ ਤਾਈਂ। ਠੀਕ ਆ ਬਈ, ਇਹ ਨਾ ਇੰਨੀ ਉੱਚੀ ਕਰਕੇ ਚਲਾਈ ਜਾਂਦਾ ਸੀਗਾ ਤੇ ਮੈਂ ਇਹਦੇ ਅੱਗੇ ਬੈਠਾ ਸੀਗਾ ਤੇ ਬਈ ਇਹ ਮੈਂ ਇਹਦੇ ਅੱਗੇ ਬੈਠਾ ਸੀਗਾ ਤੇ ਇਹ ਨਾ ਉਹ ਗੇਟ ਨੀਗਾ ਜਿਹੜਾ ਸਾਹਮਣੇ, ਉਹ ਉਧਰੋਂ ਐ ਮੋੜਨ ਲੱਗਿਆ, ਐ ਨੂੰ ਮੋੜਨ ਲੱਗਿਆ ਤੇ ਬਈ ਹੁਣ ਉਹ ਟੇਢਾ ਹੀ ਹੋਣਾ ਸੀ ਤੇ ਟੇਢਾ ਹੋ ਗਿਆ, ਥੱਲੇ ਡਿੱਗ ਗਏ ਬਈ ਦੋਨੇ ਜਾਣੇ, ਹਨਾ? ਇਹ ਬਾਹਲੀ ਮਾੜੀ ਹੋਈ, ਥੱਲੇ ਡਿੱਗ ਗਏ।
ਹਾਂ,
ਬਾਅਦ ਚੋਂ ਮੈਨੂੰ ਕਹੀ ਗਿਆ, ਤੂੰ ਕਾਹਤੋਂ ਟੇਢਾ ਹੈ, ਮੇਰਾ ਢੂਆ ਚਲਾਤਾ ਇਹਨੇ, ਹਨਾ? ਬਾਹਲੀ ਮਾੜੀ ਕੀਤੀ ਇਹਨੇ ਮੇਰੇ ਨਾਲ। ਚਾ ਕੋਈ ਨਹੀਂ, ਪਰ ਇੰਨਾ ਸਾਈਕਲ ਪੂਰਾ ਸਿਰਾ ਗਾ, ਉਹ ਡਿੱਗ ਗਏ ਡਿੱਗ ਗਏ, ਕੋਈ ਚੱਕਰ ਨਹੀਂ ਉਹਦਾ ਫਿਰ।
ਇਹਨੂੰ ਨਿੱਤ ਪਾਲਸ਼ ਮਾਰ ਕੇ ਰੱਖਣਾ ਪਊਗਾ ਹੁਣ।
ਹੂੰ ਆ ਵੇ ਤੂੰ ਸਿਰਾ ਘੈਂਟ ਆ ਕੰਮ। ਇਹ ਬਸ ਚੈੱਕ ਕਰੋ, ਚੈੱਕ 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 ਕਰੋ, ਚੈੱਕ।
ਟਾਇਰ ਟੂਰ ਪਵਾਉ। ਟਾਇਰ ਟੂਰ ਤਾਂ ਓਕੇ ਆ ਜਮਾਂ ਇਹਦੇ।
ਅੱਛਾ, ਤੂੰ ਵੀ ਓਕੇ ਹੈ ਨਾ?
ਮੈਂ ਵੀ ਓਕੇ ਹੀ ਆ ਹਜੇ ਤੱਕ ਤਾਂ।
ਅੱਛਾ,
ਜੇ ਇੱਕ ਵਾਰੀ ਹੋਰ ਡਿੱਗ ਪਿਆ ਤਾਂ ਲਵਾ ਲਾਂਗੇ ਲੱਤ ਬਾਂਹ।
ਬਸ ਫਿਰ ਚੰਗੀ ਓਕੇ ਹੋ ਜਾਂਗੇ।
ਚੰਗੀ ਓਕੇ ਹੋ ਜਾਣੀ ਆ ਫਿਰ।
ਹੂੰ ਬਾਕੀ ਘੈਂਟ ਆ ਨਾ ਸਾਈਕਲ ਤਾਂ।
ਬਾਕੀ ਘੈਂਟ ਆ।
ਯਾਰ ਇਹਦੀ ਗੱਲ ਆ ਮਾੜੀ ਲੱਗੀ, ਇੱਕ ਇੱਥੇ ਜੰਪ ਨਹੀਂ ਕਰਾ ਸਕਦੇ ਬਈ, ਹੱਥ ਹੁੱਥ ਛੱਡ ਕੇ ਤਾਂ ਐ ਜਾਂਦਾ। ਦੱਸੀ ਯਾਰ, ਪੂਰਾ ਸਿਰਾ ਕੰਮ
ਹੱਥ ਛੱਡ ਕੇ ਤਾਂ ਡੋਲਦੇ ਨਹੀਂ ਸਾਈਕਲ।
ਬਈ। ਇਹਦੇ ਨਾ ਜੇ ਸਾ- ਜੇ ਅਸੀਂ ਹੁਣ ਗਾਂਹ ਲਿਆਂਦਾ ਜਾਂ ਐਵੇਂ ਦਾ ਐਵੇਂ ਦਾ ਲਿਆਵਾਂਗੇ ਜਾਂ ਇਦੂ ਘੈਂਟ ਆ, ਅਸੀਂ ਪਤਾ ਕੀ ਕਰਨਾ, ਅਸੀਂ ਮਗਰਾਟ ਲਾ ਦੇਣੇ ਆ, ਲਾ ਦੇਣੇ ਆ, ਚੱਕ ਦਾਂਗੇ ਬਈ, ਮਗਰਾਟ ਮਗਰੂਟ ਲਾ ਦਾਂਗੇ। ਆ ਕੰਨ ਜੇ ਕੱਸਤੇ ਅਸੀਂ ਤੇ ਅਸੀਂ ਇੱਥੇ ਪਾਈਪਾਂ ਲਾ ਕੇ ਫਿਰ ਮੈਂ ਮਗਰ ਖੜਾ ਸੀ ਤੇ ਇਹ ਚਲਾਈ ਜਾਂਦਾ ਸੀ। ਦੱਸੀ ਰਿਐਕਸ਼ਨ ਕਿਵੇਂ ਆਉਂਦੇ ਸੀ।
ਰਿਐਕਸ਼ਨ ਘੈਂਟ ਸੀਗੇ, ਬਸ ਅਸੀਂ ਫੋਨ ਨਹੀਂ ਲੈ ਕੇ ਗਏ।
ਫੋਨ ਲਾ ਕੇ ਜਾਣਾ ਸੀ ਨਾ, ਵਲੌਗ ਬਣਾਉਣਾ ਸੀ। ਚੱਕ ਕੋਈ ਚੱਕਰ ਨਹੀਂ ਬਈ।
ਅਗਲੇ ਵਾਰ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਉੱਥੇ ਨਾ ਇੱਕ ਤਾਂ ਯਾਰ ਪਹਿਲਾਂ ਵਾਲੀ ਆਹ ਵੀਡੀਓ 'ਚ ਨਾ ਕਮੈਂਟ ਸੈੱਟ ਨਹੀਂ ਹੋਇਆ ਸੀ, ਹਨਾ? ਸੈੱਟ ਨਹੀਂ ਆਇਆ ਸੀ ਨਾ। ਉਹ ਤੁਹਾਡਾ ਭਲਾ ਜੇ, ਹੁਣ ਵੇਖ ਤੂੰ। ਚੈਕਿੰਗ ਚੈੱਕ ਕਰੋ, ਚੈੱਕ ਮਿੱਤਰੋ।
ਰਾਤੀ ਚੱਲ ਗਈਆਂ ਗੋਲੀਆਂ ਨੀ ਸੈਕਰਾਮੈਂਟੋ, ਅਸੀਂ ਜਾਨ ਲੈਣੇ ਆਏ, ਕਹਿੰਦੇ ਛੱਡ ਦੋ, ਰਹਿਣ ਦੋ।
ਕਿਉਂਕਿ ਬਈ ਯਾਰ ਆਪਾਂ ਨੂੰ ਕੋਈ ਕੰਮ ਕੁੰਮ ਸੀਗਾ ਤੇ ਬਈ ਆਪਾਂ ਤੁਸੀਂ ਦੱਸ ਦਿਓ ਕਿੰਨੇ ਵਜੇ ਵਲੋਗ ਪਾਇਆ ਕਰਕੇ ਤੇ ਕਮੈਂਟ ਜ਼ਰੂਰ ਕਰ ਦਿਓ, ਲਾਈਕ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜ਼ਰੂਰ ਕਰਿਓ ਯਾਰ ਬਈ ਯਾਰ। ਠੀਕ ਆ, ਅਸੀਂ ਯਾਰ ਮਸਾਂ ਵਲੋਗ ਪਾਉਣ ਲੱਗੇ ਆ। ਅਸੀਂ ਕਿਹਾ ਸੀ ਵੀ ਕੋਈ ਅਰਨਿੰਗ ਕਰ ਲਾਂਗੇ ਕੋਈ ਕੰਮ।